ਮੌਤ ਦਾ ਇੰਤਜ਼ਾਰ ਕਰ ਰਿਹਾ ਤੇ ਮੌਤ ਦੇ ਬਿਲਕੁਲ ਨੇੜੇ ਪਿਆ। ਜਗਦੀਪ ਸਿੰਘ ਦਾ ਸਾਰਾ ਚੱਡਾ ਥੱਲਿਓਂ, ਲੱਤਾਂ ਦੇ ਵਿਚਾਲਿਓਂ ਸਾਰਾ ਕੀੜੇ ਖਾ ਗਏ ਜੀ, ਏਡੇ ਏਡੇ ਮੋਰੇ ਆ ਦੋ।
ਫੋੜਾ ਤੇ ਚੱਡਾ
ਆ ਆਏ ਬੰਦ ਕਰ ਲੋ। ਓ ਓ ਓ
ਪਿਓ ਦਾ ਪੁੱਤ ਬਾਈ ਅੱਖਾਂ ਦੇ ਸਾਹਮਣੇ ਉਹਨੂੰ ਕੀੜੇ ਖਾਈ ਜਾਂਦੇ ਯਾਰ, ਪਿਓ ਦੇ ਦਿਲ ਤੇ ਕੀ ਬੀਤਦੀ ਹੋਊਗੀ। ਨਸ਼ੇ ਨੇ, ਗੋਲੀਆਂ ਨੇ ਬਾਪੂ ਦਾ ਪੁੱਤ ਜਗਦੀਪ ਸਿੰਘ ਗਿੱਲ ਆਹ ਹਾਲਾਤਾਂ 'ਚ ਖੜਾ ਕਰਤਾ ਲਿਆ ਕੇ। ਨਾ ਘਰ ਆ, ਨਾ ਬਾਰ ਆ, ਨਾ ਰਿਸ਼ਤੇਦਾਰ ਆ, ਨਾ ਕੋਈ ਭੈਣ ਆ, ਨਾ ਕੋਈ ਭਰਾ ਵਾ।
ਨਹੀਂ ਪੀਂਦਾ ਬਸ ਇਹਨੇ ਲਿਆ ਕੇ ਦਿੰਦਾ ਰੋਜ਼ ਇਹਨਾਂ ਨੂੰ।
ਨਹੀਂ ਨਹੀਂ ਬਾਪੂ ਬਚੂਗਾ, ਕਿਉਂ ਨਹੀਂ ਬਚਣਾ, ਇਹਨੇ ਬਚੂਗਾ।
ਪੈਸੇ ਨਹੀਂ ਚਾਹੀਦੇ ਮੈਨੂੰ, ਇਹ ਚਾਹੀਦਾ।
ਓਏ ਜਗੋ ਤੇ ਜਾਂਦਾ ਓਏ, ਓ ਰੱਬਾ ਮੇਰਿਆ, ਓਏ ਓ ਬੰਦ ਕਰੋ ਆ।
ਬਹੁਤ ਬੁਰੇ ਹਾਲਾਤ ਨੇ, ਕੀੜੇ ਪਏ ਹੋਏ ਆ ਮੇਰੇ ਵੀਰ ਦੇ। ਜੇ ਕੋਈ ਰੱਬ ਦਾ ਰੱਬੀ ਰੂਪ ਇਹਨਾਂ ਦੀ ਹੈਲਪ ਕਰ ਸਕਦਾ ਤਾਂ ਜ਼ਰੂਰ ਕਰਨੀ। ਇਹੀ ਆ, ਵੱਧ ਤੋਂ ਵੱਧ ਸ਼ੇਅਰ ਕਰਨਾ ਜੇ ਕੋਈ ਵੀਰ ਮੇਰਾ ਵੀਰ ਹੈਲਪ ਕਰ ਸਕਦਾ ਨਾ। ਢੱਕ ਦੋ ਬਾਬਾ ਜੀ, ਢੱਕ ਦੋ, ਕੋਈ ਗੱਲ ਨਹੀਂ। ਬਹੁਤ ਬਹੁਤ ਬੁਰੇ ਹਾਲ ਨੇ ਜੀ। ਬਾਪੂ ਜੀ ਤੁਹਾਡਾ ਪਿੰਡ ਕਿਹੜਾ ਜੀ?
ਜਸਪਾਲ ਵਾਂਗਰ ਆ ਜੀ।
ਤੇ ਜਵਾਕ ਨੂੰ ਕੀ ਹੋਇਆ ਸੀ ਬਾਪੂ ਜੀ?
ਇਹਦੇ ਜੀ ਫੋੜਾ ਹੋਇਆ ਸੀਗਾ, ਫੋੜਾ।
ਅੱਛਾ ਜੀ।
ਗੜ ਹੋ ਗਿਆ।
ਅੱਛਾ ਜੀ।
ਉਹ ਬੰਦਾ ਬੰਦਾ ਦਵਾਈ ਦਵਾਈ ਦਵਾਉਂਦੇ ਰਹੇ ਡਾਕਟਰਾਂ ਤੋਂ, ਪੈਸੇ ਹੈ ਨਹੀਂ ਸੀ, ਗਰੀਬ ਬੰਦਾ ਆ।
ਅੱਛਾ ਜੀ। ਠੀਕ ਆ ਬਾਪੂ ਜੀ।
ਉਹ ਵੱਧ ਗਿਆ ਜੀ, ਬਹੁਤ ਬੁਰਾ ਵਾ। ਹੁਣ ਤੁਸੀਂ ਦੇਖਿਆ ਹੀ ਆ।
ਬਿਲਕੁਲ ਬਾਪੂ ਜੀ।
ਬੁੜਾ ਵੀ
ਇਹਦੇ ਕੀਟਾਣੂ ਪਏ ਹੋਏ ਆ ਬਾਪੂ ਜੀ ਲੱਗਦਾ ਨਾ, ਕੀੜੇ ਪੈ ਗਏ, ਕੀੜੇ ਸ਼ਾਇਦ ਚੱਲ।
ਹੈ ਜੀ, ਪਤਾ ਨਹੀਂ ਜੀ ਹੁਣ ਮੈਂ।
ਹਾਂ, ਕਿੰਨੇ ਚਿਰ ਤੋਂ ਇੱਥੇ ਬਾਪੂ ਜੀ ਤੁਸੀਂ?
ਹਾਂਜੀ,
ਇੱਥੇ ਕਿੰਨੇ ਚਿਰ ਤੋਂ ਹੀ ਪਏ?
ਇੱਥੇ ਹੋ ਗਏ ਆ ਜੀ ਪੰਦਰਾਂ ਕੁ ਦਿਨ ਹੋ ਗਏ ਆ ਜੀ।
ਅੱਛਾ ਜੀ, ਪੰਦਰਾਂ ਦਿਨ ਤੇ ਆ। ਕੋਈ ਬਾਪੂ ਜੀ ਕਿਸੇ ਨੇ ਸਾਰ ਲਈ?
ਹਾਂਜੀ, ਨਹੀਂ ਜੀ, ਕਿਸੇ ਨੇ ਨਹੀਂ।
ਕਿਸੇ ਨੇ ਕੋਈ ਖਬਰ ਸਾਰ ਲਈ ਇੱਥੇ ਆ ਕੇ?
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਗਿੱਲ ਚੌਂਕ ਦੇ ਵਿੱਚ ਆ ਨਹਿਰ ਦੇ ਉੱਪਰ। ਇੱਧਰ ਨੂੰ ਮਲੇਰਕੋਟਲਾ ਆ ਜਾਂਦਾ ਜੀ ਗਿੱਲਾਂ, ਤੇ ਇਸ ਪਾਸੇ ਅਰੋੜਾ ਪੈਲੇਸ ਸਿਨੇਮਾ ਮਾ ludhiana ਸ਼ਹਿਰ ਆ। ਤੇ ਇੱਥੇ ਇੱਕ ਆ ਬੰਦਾ ਪਿਆ, ਲਿਟਰਲੀ ਮੌਤ ਦਾ ਇੰਤਜ਼ਾਰ ਕਰ ਰਿਹਾ ਤੇ ਮੌਤ ਦੇ ਬਿਲਕੁਲ ਨੇੜੇ ਪਿਆ। ਪੈਰਾਂ ਦੇ ਹਾਲਾਤ ਦੇਖੋ ਤੇ ਕੂੜੇ ਦੇ ਕੋਲੇ ਪਿਆ ਵਾ, ਤੇ ਮੱਖੀਆਂ ਮੂੰਹ 'ਚ ਵੀ ਵੜੀ ਜਾਂਦੀਆਂ, ਨੱਕ 'ਚ ਵੀ, ਅੱਖਾਂ 'ਚ ਵੀ। ਤੇ ਆਹ ਕੱਪੜਾ ਚੱਕ ਕੇ ਤੁਹਾਨੂੰ ਦਿਖਾ ਨਹੀਂ ਸਕਦੇ ਅਸੀਂ। ਹਿੱਟ ਲਿਆਈਏ ਤੇ ਸਪਰੇ ਪਈ ਆ, ਲਿਆ ਚੱਕ ਕੇ ਮੱਖੀ ਉਡਾ ਮਾੜੀ। ਸਤਿ ਸ਼੍ਰੀ ਅਕਾਲ ਬਾਈ, ਇਹ ਤਾਂ ਬਾਹਲੀ ਮਾੜੀ ਹਾਲਤ ਆ ਯਾਰ।
ਹਾਂ, ਮੈਂ ਤੁਹਾਨੂੰ ਤਾਂ ਹੀ ਤਾਂ ਵੀਡੀਓ ਕਾਲ ਤੇ ਦਿਖਾਇਆ।
ਤੇ ਇਹ ਆ ਸਾਰਾ ਗਲਿਆ ਹੋਇਆ ਜੀ, ਪਿੱਛੇ ਕੀੜੇ ਪਏ ਹੋਏ ਆ ਇਹਦੇ। ਇਹਦੀ ਬੈਕ ਸਾਈਡ ਆ ਜਿਹੜੀ ਸਾਰੀ ਕੀੜਿਆਂ ਨੇ ਖਾਧੀ ਹੋਈ ਆ ਜੀ। ਮੱਖੀਆਂ ਦੇ ਮਾਰ ਸਪਰੇ, ਦੂਰੋਂ ਮਾਰੀ ਥੋੜੀ ਦੂਰੋਂ।
ਇਹਨਾਂ ਨੂੰ ਰੋਟੀ ਪਾਣੀ ਸਾਰਾ ਮੈਂ ਹੀ ਕਰ ਰਿਹਾ।
ਬਸ ਬਸ ਬਸ। ਓਹੋ, ਕਿੰਨੇ ਕਦੋਂ ਦਾ ਪਿਆ ਜੀ ਇਹ?
ਭਾਜੀ ਇਹਨਾਂ ਨੂੰ ਹੋ ਗਏ, ਨਹੀਂ ਨਹੀਂ ਇਹਨਾਂ ਨੂੰ ਹੋ ਗਏ ਦੋ ਕੁ ਮਹੀਨੇ,
ਆ ਜਾਓ ਬਾਪੂ, ਅੱਗੇ ਆ ਜਾਓ। ਇੱਥੇ ਦੋ ਮਹੀਨਿਆਂ ਤੋਂ ਪਏ ਨੇ?
ਦੋ ਮਹੀਨੇ ਤੋਂ ਪਏ ਨੇ, ਮੈਂ ਦੇਖ ਰਿਹਾ
ਨਹੀਂ ਜੀ ਨਹੀਂ, ਥੋੜੇ ਬਹੁਤੇ ਦਿਨ ਘੱਟ ਹੀ ਹੋਣਗੇ, ਚਲੋ ਦੋ ਹੀ ਲਾ ਲਓ।
ਘੱਟ ਹੋਣਗੇ। ਬਾਪੂ,
ਡੇਢ ਕੁ ਮਹੀਨਾ ਹੋਊਗਾ ਜੀ।
ਹਾਂਜੀ, ਜਸਪਾਲ ਬਾਂਗਰ ਪਿੰਡ ਆ ਜੀ, ਇੱਕੋ ਹੀ ਆ।
ਘਰ-ਬਾਰ ਤੁਹਾਡਾ? ਇਹ ਤੁਹਾਡਾ ਮੁੰਡਾ?
ਹਾਂਜੀ,
ਯਾਰ ਬਾਪੂ, ਐ ਕਿਵੇਂ ਬਣ ਗਏ ਹਾਲਾਤ? ਇਹਦਾ ਕੀੜੇ ਪਏ ਪਏ, ਸਾਰਾ ਗਲਿਆ ਪਿਆ।
ਇਹਦਾ ਜੀ ਭਾਈ ਬਾਬਾ ਪੁੱਛਣਾ, ਪੈਸੇ ਹੈ ਨਹੀਂ ਸੀ, ਇਲਾਜ ਹੋਇਆ
ਨਹੀਂ ਬਾਪੂ, ਕੋਈ ਰਿਸ਼ਤੇਦਾਰ, ਭੈਣ ਭਰਾ?
ਕੋਈ ਨਹੀਂ ਪੁੱਛਦਾ।
ਕਿੰਨੇ ਬੱਚੇ ਆ ਤੁਹਾਡੇ?
ਮੇਰਾ ਇੱਕ ਲੜਕੀ ਆ, ਇੱਕ ਲੜਕਾ।
ਲੜਕੀ ਵਿਆਹੀ ਹੋਈ ਆ?
ਲੜਕੀ ਵਿਆਹੀ ਹੋਈ ਆ ਜੀ।
ਤੇ ਕੋਈ ਭਰਾ ਭਤੀਜਾ, ਕੋਈ ਭੂਆ, ਮਾਸੀ, ਚਾਚਾ, ਤਾਇਆ?
ਕੋਈ ਨਹੀਂ ਪੁੱਛਦਾ। ਚਾਚਾ ਚਾਚੇ ਚੂਚੇ ਸਭ ਹੈਗੇ ਆ, ਚਾਚਾ ਨਹੀਂ ਹੈਗਾ, ਚਾਚੇ ਦਾ ਮੁੰਡਾ ਆ, ਉਹ ਅਮਰੀਕਾ ਆ।
ਅੱਛਾ।
ਹਾਂਜੀ, ਮੇਰੇ ਭਾਣਜੇ ਆ ਦੋ, ਉਹ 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 ਵੀ ਬਾਹਰ ਗਏ ਹੋਇਆ। ਕੋਈ ਪੁੱਛਦਾ ਨਹੀਂ ਗਾ ਜੀ, ਮੈਂ ਗਰੀਬ ਬੰਦਾ ਆ।
ਨਹੀਂ ਬਾਪੂ, ਘਰ ਕਿੱਥੇ ਗਿਆ ਤੁਹਾਡਾ?
ਹਾਂਜੀ, ਘਰ ਵੇਚ ਬੁੱਚ ਦਿੱਤਾ ਕਿਤੇ ਪਹਿਲਾਂ ਹੀ।
ਤੁਹਾਡਾ ਘਰ? ਨਸ਼ੇ ਨੁਸ਼ੇ ਕਰਦੇ ਸੀਗੇ?
ਮੈਂ ਤਾਂ ਕੁਛ ਨਹੀਂ ਕਰਦਾ ਜੀ, ਮੈਂ ਤਾਂ ਸਿਰਫ ਬੀੜੀ ਪੀਂਦਾ ਇੱਕ।
ਠੀਕ ਆ। ਕੰਮ ਕੀ ਕਰਦੇ ਸੀ ਤੁਸੀਂ?
ਮੈਂ ਡਰਾਈਵਰ ਆ ਜੀ, ਮੈਂ ਵੀ ਇਹ ਵੀ ਮੈਂ ਹਾਂਜੀ, ਸਾਰੀ ਸਾਰੀਆਂ ਗੱਡੀਆਂ।
ਟਰੱਕ ਡਰਾਈਵਰ? ਇਹ ਵੀ ਇਹ ਵੀ ਚਲਾਉਣਾ ਡਰਾਈਵਰ ਸੀ?
ਹਾਂ, ਮੈਂ ਬਣਾਇਆ ਡਰਾਈਵਰ ਇਹਨੂੰ, ਮੈਂ ਹੀ ਬਣਾਇਆ ਜੀ।
ਅੱਛਾ, ਜਾਣੀ ਕਿ ਤੁਸੀਂ ਵੀ ਡਰਾਈਵਰੀ ਕੀਤੀ ਸਾਰੀ ਉਮਰ, ਇਹ ਵੀ ਡਰਾਈਵਰੀ ਕਰਦਾ ਸੀ।
ਹਾਂਜੀ, ਉਹ ਮਰ ਗਈ, ਛੇ ਮਹੀਨੇ ਹੋ ਗਏ।
ਇਹਦੀ ਮੰਮੀ? ਛੇ ਮਹੀਨੇ ਹੋ ਗਏ।
ਹਾਂਜੀ, ਉਦੋਂ ਕਿਰਾਏ ਤੇ ਰਹਿੰਦੇ ਸੀਗੇ ਬਾਗੀ ਸਟੈਂਡ।
ਉਦੋਂ ਕਿੱਥੇ ਰਹਿੰਦੇ ਸੀ ਤੁਸੀਂ? ਹੁਣ ਮਾਂ ਦੇ ਮਰਨ ਤੋਂ ਬਾਅਦ ਸੜਕਾਂ ਤੇ ਆ ਗਏ।
ਹਾਂਜੀ, ਜਿੰਨਾ ਚਿਰ ਉਹ ਰਹੀ ਆ ਜੀ, ਓਨਾ ਚਿਰ ਸਾਡਾ ਘਰ ਠੀਕ ਠਾਕ ਸੀਗਾ। ਮੈਂ ਘੱਟੋ ਘੱਟ ਪੰਦਰਾਂ ਹਜ਼ਾਰ ਰੁਪਈਆ ਕਮਾਉਂਦਾ ਸੀਗਾ, ਦਸ ਹਜ਼ਾਰ ਮੇਰੀ ਤਨਖਾਹ ਸੀ, ਪੰਜ ਕੁ ਹਜ਼ਾਰ ਮੈਨੂੰ ਗੇੜਿਆਂ ਗੂੜਿਆਂ ਦੇ ਪੈਸੇ ਮਿਲ ਜਾਂਦੇ ਸੀ। ਮੇਰਾ ਵਧੀਆ ਸਰਕਲ ਚੱਲਦਾ ਸੀ। ਜਨਾਨੀ ਮਰਨ ਤੋਂ ਬਾਅਦ ਉਹ ਉਹਨਾਂ ਨੇ ਕਿਰਾਇਆ ਦਿੱਤਾ ਨਹੀਂ ਗਿਆ, ਮੈਂ ਬਿਮਾਰ ਹੋ ਗਿਆ, ਉਹਨਾਂ ਨੇ ਸਮਾਨ ਚੱਕ ਕੇ ਬਾਹਰ ਰੱਖਤਾ। ਅੱਸੀ ਨੱਬੇ ਹਜ਼ਾਰ ਰੁਪਈਏ ਦਾ ਸਮਾਨ ਸੀਗਾ, ਫਿਰ ਰਾਤ ਨੂੰ ਬਾਹਰੋਂ ਚੱਕ ਕੇ ਲੈ ਗਿਆ।
ਸਮਾਨ ਵੀ ਲੈ ਗਿਆ ਕੋਈ?
ਹਾਂਜੀ, ਰਾਤ ਨੂੰ ਉਹਨਾਂ ਨੇ ਕਿਰਾਇਆ ਨਹੀਂ ਦਿੱਤਾ ਗਿਆ, ਉਹਨਾਂ ਨੇ ਚੱਕ ਕੇ ਬਾਹਰ ਰੱਖਤਾ ਮਕਾਨ ਮਾਲਕਾਂ ਨੇ।
ਜਸਪਾਲ ਬਾਂਗਰਾ?
ਹਾਂਜੀ।
ਤੁਹਾਡਾ ਨਾਮ ਕੀ ਆ?
ਮੇਰਾ ਨਾਮ ਬਲਦੇਵ ਸਿੰਘ ਆ ਜੀ।
ਬਲਦੇਵ ਸਿੰਘ ਜੀ, ਇਹਦਾ ਕੀ ਨਾਮ ਆ ਮੁੰਡੇ ਦਾ?
ਇਹਦਾ ਨਾਮ ਜਗਦੀਪ ਸਿੰਘ।
ਜਗਦੀਪ ਸਿੰਘ। ਇਹ ਪੜ੍ਹਿਆ ਲਿਖਿਆ?
ਨਹੀਂ ਜੀ, ਇਹ ਛੇ ਪੜ੍ਹਿਆ।
ਉਦੋਂ ਬਾਅਦ ਟਰੱਕ ਡਰਾਈਵਰ, ਥੋੜੀ ਡਰਾਈਵਰੀ ਸਿੱਖਣ ਲੱਗ ਗਏ ਤੁਹਾਡੇ ਨਾਲ ਹੀ।
ਹਾਂਜੀ, ਫਿਰ ਮੈਂ ਕਿਹਾ ਵੀ ਪੜ੍ਹਿਆ ਤਾਂ।
ਨਸ਼ਾ ਕੀ ਕਰਦਾ ਸੀ ਇਹ?
ਹਾਂਜੀ, ਦੇਖੋ ਜੀ, ਮੇਰੇ ਮੈਂ ਤਾਂ ਬਾਹਰ ਗੱਡੀ ਤੇ ਹੁੰਦਾ ਸੀ।
ਨਸ਼ਾ?
ਮੈਨੂੰ
ਨਹੀਂ, ਹੁਣ ਪਤਾ ਤਾਂ ਹੁੰਦਾ ਪਿਓ ਨੂੰ ਪੁੱਤ ਦਾ ਪਤਾ ਹੀ ਹੁੰਦਾ।
ਗੋਲੀਆਂ ਗਾਲੀਆਂ ਤਾਂ ਮੈਂ ਦੇਖਿਆ ਖਾਂਦਾ, ਬਾਕੀ ਹੋਰ ਮੈਂ ਕਹਿ ਨਹੀਂ ਸਕਦਾ ਕਿ ਜਿਹੜੀ ਚੀਜ਼ ਮੇਰੇ ਸਾਹਮਣੇ ਖਾਂਦਾ।
ਯਾਨੀ ਕਿ ਹੁਣ ਇਹ ਪਿੱਛੇ ਆ ਬੈਗ ਤੇ ਕੀ ਹੋ ਗਿਆ, ਕੀੜੇ ਕਿਵੇਂ ਪੈ ਗਏ ਸਾਰੇ?
ਮੈਂ ਕਿਹਾ ਜੀ ਬਹੁਤ ਬੁਰਾ ਹਾਲ ਹੈ, ਮੈਂ ਤੁਹਾਨੂੰ ਦਿਖਾਉਣਾ ਬਾਈ ਜੀ, ਮੈਂ ਤੁਹਾਨੂੰ ਦਿਖਾਉਣਾ, ਤੁਹਾਡੇ ਦੇਖਣ ਵਾਲਾ ਹਾਲ ਨਹੀਂ।
ਨਹੀਂ ਕੋਈ ਨਾ ਬਾਪੂ।
ਉਹ ਬਾਈ ਚੱਡਾ ਵੀ ਗਲਿਆ ਪਿਆ ਸਾਰਾ ਚੱਡਾ।
ਓਹੋ ਹੋ, ਇਹ ਤਾਂ ਸਾਰਾ ਹੀ ਖਾ ਲਿਆ।
ਹਾਂਜੀ, ਚੱਡਾ ਵੀ ਗਲਿਆ ਹੋਇਆ ਸਾਰਾ ਬਾਈ।
ਚੱਡਾ ਵੀ ਗਲਿਆ ਹੋਇਆ।
ਜਗਦੀਪ ਸਿੰਘ ਨੂੰ ਆ ਕੀੜੇ ਖਾਈ ਜਾਂਦੇ ਆ ਜੀ।
ਹਾਂਜੀ,
ਜਗਦੀਪ ਸਿੰਘ ਦਾ ਸਾਰਾ ਚੱਡਾ ਥੱਲਿਓਂ ਲੱਤਾਂ ਦੇ ਵਿਚਾਲਿਓਂ ਸਾਰਾ ਕੀੜੇ ਖਾ ਗਏ ਜੀ।
ਪੁੜਾ ਤੇ ਚੱਡਾ
ਏਡੇ ਏਡੇ ਮੋਰੇ ਆ ਦੋ। ਤੁਹਾਨੂੰ ਦਿਖਾਣ ਢੱਕਦੇ ਪੁੱਤ, ਮਾੜਾ ਜਿਹਾ ਢੱਕਦੇ। ਤੁਹਾਨੂੰ ਦਿਖਾ ਨਹੀਂ ਸਕਦੇ ਜੀ ਇਹ ਜ਼ਖਮ, ਪਰ ਇਹ ਆਦਮਖੋਰ ਕੀੜੇ ਤੁਸੀਂ ਜ਼ਰੂਰ ਦੇਖੋ, ਇਹ ਜਗਦੀਪ ਸਿੰਘ ਨੂੰ ਖਾ ਰਹੇ ਨੇ। ਆ ਕੀੜੇ ਇਨਸਾਨ ਦੀ ਚਰਬੀ ਨੂੰ ਖਾਂਦੇ ਨੇ। ਤੇ ਆ ਜਗਦੀਪ ਸਿੰਘ ਪਿਆ ਮੌਤ ਦਾ ਇੰਤਜ਼ਾਰ ਕਰ ਰਿਹਾ ਤੇ ਇਹਦਾ ਪਿਓ ਇਧਰੋਂ ਉਧਰੋਂ ਮੰਗ ਕੇ ਰੋਟੀ ਖਵਾਈ ਜਾਂਦਾ ਉਹਨੂੰ। ਹਸਪਤਾਲ ਜਾਣ ਜੋਗੇ ਪੈਸੇ ਨਹੀਂ। ਬਾਪੂ ਕਿਹੜੇ ਹਸਪਤਾਲ ਗਏ ਸੀ ਲੈ ਕੇ ਇਹਨੂੰ?
ਹਾਂਜੀ, ਮੈਂ ਆਲਮਗੀਰ ਗਿਆ ਸੀਗਾ ਜੀ।
ਉੱਥੇ ਕੀ ਕੀਤਾ ਉਹਨਾਂ ਨੇ?
ਕੁਛ ਨਹੀਂ ਕੀਤਾ, ਦੋ ਟੀਕੇ ਲਾਏ ਆ ਬਸ, ਬਸ ਕੁਛ ਨਹੀਂ।
ਫਿਰ ਨਾਲੇ ਕਹਿੰਦੇ ਤੁਹਾਨੂੰ ਭੇਜਤਾ ਸੀ ਉਹਨਾਂ ਨੇ ਕਿਸੇ ਹੋਰ ਹਸਪਤਾਲ,
ਉਹਨਾਂ ਜੀ ਫਿਰ ਸਿਵਲ ਭੇਜਤਾ ਸੀਗਾ।
ਸਿਵਲ ਹਸਪਤਾਲ ਭੇਜਤਾ।
ਹਾਂਜੀ, ਉਹਨਾਂ ਨੇ ਵੀ ਨਹੀਂ, ਉੱਥੇ ਉੱਥੇ ਵੀ ਚਾਰ ਪੰਜ ਦਿਨ ਲਾਏ ਆ।
ਸਿਵਲ ਵਾਲਿਆਂ ਨੇ ਸਿਵਲ, ਫਿਰ ਸਿਵਲ ਵਾਲਿਆਂ ਨੇ ਕਿੱਥੇ ਭੇਜਤਾ?
ਹਾਂਜੀ, ਤੇ ਉਹਨਾਂ ਨੇ ਚੰਡੀਗੜ੍ਹ ਭੇਜਤਾ, ਹਾਂਜੀ, ਬੱਤੀ ਸੈਕਟਰ।
ਬੱਤੀ ਸੈਕਟਰ ਭੇਜਤਾ। ਅੱਛਾ, ਫਿਰ ਉੱਥੇ ਉਹ ਕੀ ਕਹਿੰਦੇ?
ਉਹਨਾਂ ਨੇ ਜਵਾਬ ਦਿੱਤਾ। ਉਹ ਕਹਿੰਦੇ ਸਾਡੇ ਕੋਲ ਇਲਾਜ ਨਹੀਂ ਹੈਗਾ।
ਜਵਾਬ ਦੇਤਾ, ਮਤਲਬ ਪੱਟੀ ਪੁੱਟੀ ਵੀ ਨਹੀਂ ਕੀਤੀ ਉਹਨਾਂ ਨੇ?
ਹਾਂਜੀ, ਕੁਛ ਨਹੀਂ ਕੀਤਾ ਜੀ। ਚੰਡੀਗੜ੍ਹ ਵਾਲਿਆਂ ਨੇ, ਸਿਵਲ ਵਾਲਿਆਂ ਨੇ ਹਜੇ ਟੀਕੇ ਟੂਕੇ ਲਾਏ ਆ।
ਹਾਂ,
ਚੰਡੀਗੜ੍ਹ ਵਾਲਿਆਂ ਨੇ ਕੁਛ ਨਹੀਂ ਕੀਤਾ।
ਉਹ ਇੱਕ ਪਿਓ ਦਾ ਪੁੱਤ ਬਾਈ ਅੱਖਾਂ ਦੇ ਸਾਹਮਣੇ ਉਹਨੂੰ ਕੀੜੇ ਖਾਈ ਜਾਂਦੇ ਯਾਰ, ਪਿਓ ਦੇ ਦਿਲ ਤੇ ਕੀ ਬੀਤਦੀ ਹੋਊਗੀ। ਆ ਕੀੜੇ ਪਿਓ ਨੂੰ ਆਪਦਿਆਂ ਨੂੰ ਦੇਖ ਕੇ ਕੀ ਬੀਤਦੀ ਹੋਊ ਉਹਦੇ ਦਿਲ ਤੇ, ਉਹਦਾ ਪੁੱਤ ਨੂੰ ਖਾ ਰਹੇ ਨੇ ਆ ਕੀੜੇ। ਬਾਪੂ ਆਪ ਦੱਸਦਾ, ਕਹਿੰਦਾ ਪੁੱਤ ਚੱਡੇ ਖਾ ਗਏ, ਸਾਰੇ ਚੱਡਾ ਖਾ ਗਏ ਉਹਦਾ, ਪੱਟਾਂ ਦੇ ਵਿਚਾਲੇ ਵਾਲੀ ਸਾਰੀ ਪੁੜਾ ਸਾਰਾ ਕੀੜੇ ਖਾ ਗਏ ਆ ਜੀ।
ਪੁੜਾ ਵੀ ਆ ਜੀ,
ਬਾਪੂ ਜ਼ਮੀਨ ਜਾਇਦਾਦ ਨਹੀਂ ਸੀ ਕੋਈ?
ਨਹੀਂ ਹਾਂਜੀ, ਨਹੀਂ ਮੈਂ ਤਾਂ ਕੀਤੀ ਹੋਈ ਨਹੀਂ ਜੀ ਖੇਤੀ।
ਖੇਤੀਬਾੜੀ ਕਰਦੇ ਸੀ ਪਹਿਲਾਂ? ਉਹਦੇ ਨੂੰ ਆ ਜਾ। ਦੂਜੇ ਭਰਾ ਭਤੀਜੇ ਖੇਤੀਬਾੜੀ ਵਾਲੇ? ਕੀ ਹੈ ਪਰਿਵਾਰ?
ਨਹੀਂ ਜੀ, ਨਹੀਂ ਜੀ।
ਕਿਹੜਾ ਪਰਿਵਾਰ ਆ ਤੁਹਾਡਾ?
ਹਾਂਜੀ, ਜ਼ਿਮੀਂਦਾਰ ਆ ਜੀ।
ਜ਼ਿਮੀਂਦਾਰ।
ਮਹੰਤਾ ਮਹੰਤਾ ਗਿੱਲ ਆ ਜੀ।
ਕੀ ਗੋਤ ਆ ਤੁਹਾਡਾ? ਗਿੱਲ ਗੋਤ। ਮੈਂ ਕਹਿਣ ਹੀ ਲੱਗਿਆ ਸੀਗਾ ਵੀ ਜਗਦੀਪ ਸਿੰਘ ਗਿੱਲ, ਕਿਉਂਕਿ ਆ ਸਾਰੇ ਪਿੰਡ ਗਿੱਲਾਂ ਦੇ ਆ।
ਹਾਂਜੀ ਹਾਂਜੀ, ਗਿੱਲ ਆ ਗੋਤ।
ਜ਼ਿਮੀਂਦਾਰ ਪਰਿਵਾਰ ਆ, ਗਿੱਲ ਪਰਿਵਾਰ ਆ, ਜਗਦੀਪ ਸਿੰਘ ਗਿੱਲ। ਬਾਪੂ ਤੁਸੀਂ ਕੀ ਨਾਮ ਦੱਸਿਆ ਆਪਣਾ?
ਬਲਦੇਵ ਸਿੰਘ।
ਬਲਦੇਵ?
ਹਾਂਜੀ, ਬਲਦੇਵ ਸਿੰਘ ਬੱਲਾ।
ਬਲਦੇਵ ਸਿੰਘ ਬੱਲਾ, ਬਾਪੂ ਬਲਦੇਵ ਸਿੰਘ ਗਿੱਲ। ਤੇ ਆ ਜਗਦੀਪ ਸਿੰਘ ਗਿੱਲ ਪਿਆ, ਇਕਲੌਤਾ ਪੁੱਤ ਆ ਬਾਪੂ ਦਾ। ਦੋਨੇ ਡਰਾਈਵਰੀ ਕਰਦੇ ਸੀਗੇ, ਚੋਟੀ ਦੇ ਡਰਾਈਵਰ ਆ ਦੋਨੋਂ ਪਿਓ ਪੁੱਤ। ਬਾਪੂ ਆਪ ਮੰਨਦਾ, ਕਹਿੰਦਾ ਜਦੋਂ ਮੇਰੀ ਘਰ ਵਾਲੀ ਸੀਗੀ ਉਦੋਂ ਘਰ 'ਚ ਰੰਗ ਭਾਗ ਲੱਗੇ ਸੀ, ਕਹਿੰਦਾ ਜਿੱਦਣ ਉਹ ਮਰ ਗਈ ਬਸ ਅਸੀਂ ਸੜਕ ਤੇ ਆ ਗਏ। ਛੇ ਮਹੀਨੇ ਹੋ ਗਏ ਮਾਤਾ ਨੂੰ ਮਰੀ ਨੂੰ, ਤੇ ਛੇ ਮਹੀਨਿਆਂ ਤੋਂ ਹੀ ਇਹ ਸੜਕ ਤੇ ਆ।
ਹਾਂਜੀ,
ਮਕਾਨ ਮਾਲਕਾਂ ਨੇ ਚੱਕ ਕੇ ਸਮਾਨ ਬਾਹਰ ਰੱਖਤਾ, ਘਰ ਚੋਂ ਕੱਢ ਕੇ। ਅੱਸੀ ਨੱਬੇ ਹਜ਼ਾਰ ਦਾ ਸਮਾਨ ਸੀ ਬਾਪੂ ਕਹਿੰਦਾ, ਉਹ ਵੀ ਲੋਕ ਚੱਕ ਕੇ ਲੈ ਗਏ।
ਕਿਰਾਇਆ ਨਹੀਂ ਦਿੱਤਾ ਗਿਆ।
ਟੀਵੀ, ਫਰਿੱਜ, ਕੂਲਰ ਜੋ ਸੀ ਸਭ ਕੁਝ, ਉਹ ਵੀ ਅੱਸੀ ਨੱਬੇ ਹਜ਼ਾਰ ਦਾ ਸਮਾਨ ਡਰਾਈਵਰੀ ਕਰ ਕਰ ਬਣਾਇਆ ਸੀਗਾ।
ਅੱਸੀ ਅੱਸੀ ਨੱਬੇ ਹਜ਼ਾਰ ਰੁਪਏ ਦਾ
ਆ ਟਰੱਕ ਡਰਾਈਵਰ ਜਾਂਦੇ ਨੇ, ਆ ਟੈਂਪੂ ਜਾਂਦੇ ਨੇ, ਆ ਸਾਰੇ ਵੀਰ ਸੜਕਾਂ ਤੇ ਜਿਹੜੇ ਤੁਰੇ ਫਿਰਦੇ ਨੇ, ਕਿੰਨੇ ਲੋਕ ਨੇ ਜਿਹੜੇ ਡਰਾਈਵਰੀ ਕਰਦੇ ਨੇ, ਆਪਣੇ ਬੱਚਿਆਂ ਦਾ ਢਿੱਡ ਭਰਦੇ ਨੇ। ਪਰ ਡਰਾਈਵਰੀ ਕਿੱਤੇ ਦੇ ਵਿੱਚ ਆ ਨਸ਼ਾ ਪਤਾ ਨਹੀਂ ਕਿੱਥੋਂ ਵੜ ਗਿਆ। ਆ ਬਾਪੂ ਦਾ ਪੁੱਤ ਨਸ਼ੇ ਕਰਦਾ ਸੀ, ਗੋਲੀਆਂ ਖਾਂਦਾ ਸੀ, ਅੱਜ ਆਪਦੀ ਸੋਝੀ ਵੀ ਭੁੱਲੀ ਬੈਠਾ। ਨਸ਼ੇ ਨੇ, ਗੋਲੀਆਂ ਨੇ ਬਾਪੂ ਦਾ ਪੁੱਤ ਜਗਦੀਪ ਸਿੰਘ ਗਿੱਲ ਆਹ ਹਾਲਾਤਾਂ 'ਚ ਖੜਾ ਕਰਤਾ ਲਿਆ ਕੇ। ਲੁਧਿਆਣੇ ਗਿੱਲ ਚੌਂਕ ਦੇ ਵਿੱਚ ਪਿਆ ਕੀੜੇ, ਗਿੱਲਾਂ ਵਾਲੇ ਪੁਲ ਤੇ, ਨਹਿਰ ਦੇ ਉੱਤੇ ਕੀੜਿਆਂ ਤੋਂ ਖਾਧਾ ਜਾ ਰਿਹਾ ਜਗਦੀਪ ਸਿੰਘ ਗਿੱਲ।
ਗਿੱਲਾਂ ਵਾਲੇ ਪੁਲ ਤੇ, ਨਹਿਰ ਤੇ।
ਸਾਹਮਣੇ ਪੁਲਿਸ ਦੀ ਗੱਡੀ ਖੜੀ ਆ, ਇੱਥੋਂ ਦੀ ਵੱਡੇ ਅਫਸਰ, ਵੱਡੇ ਲੀਡਰ ਵੀ ਨਿਕਲਦੇ ਆ। ਗੁਰਦੁਆਰਾ ਸਾਹਿਬ ਇੱਥੇ ਆਲਮਗੀਰ ਸਾਹਿਬ ਆ, ਉੱਥੇ ਗਏ ਵਿਚਾਰੇ। ਉੱਥੇ ਉਹਨਾਂ ਨੇ ਜਿੰਨਾ ਕੁ ਇਲਾਜ ਹੋਇਆ ਉਹਨਾਂ ਨੇ ਕੀਤਾ, ਉਹਨਾਂ ਨੇ ਸਿਵਲ ਭੇਜਤਾ। ਸਿਵਲ ਵਾਲਿਆਂ ਨੇ ਕੀਤਾ ਇਲਾਜ, ਉਹਨਾਂ ਨੇ ਚੰਡੀਗੜ੍ਹ ਭੇਜਤਾ। ਪੀਜੀਆਈ ਵਾਲਿਆਂ ਨੇ ਕੀਤਾ, ਉਹ ਕਹਿੰਦੇ ਜੀ ਦੇਖਿਆ ਉਹਨਾਂ ਨੇ ਖੋਲ ਕੇ ਵੀ ਇਹਦਾ ਗਲਿਆ ਪਿਆ ਤੇ ਕੀੜੇ ਪਏ ਪਏ ਆ, ਉਹ ਕਹਿੰਦੇ ਸਾਡੇ ਵੱਸ ਦੀ ਗੱਲ, ਇਹਨੂੰ ਵਾਪਸ ਲੈ ਜਾਓ। ਤੇ ਬਾਪੂ ਫਿਰ ਇੱਥੇ ਚੌਂਕ 'ਚ ਲਿਆ ਕੇ ਪਾ ਲਿਆ।
ਇੱਥੇ ਹੀ ਸੀਗਾ ਜੀ ਪਹਿਲਾਂ ਵੀ, ਇੱਥੇ ਹੀ, ਇੱਥੋਂ ਹੀ ਗਏ।
ਪਹਿਲਾਂ ਹੀ ਇੱਥੋਂ ਹੀ ਗਏ ਸੀ, ਯਾਨੀ ਕਿ ਚੌਂਕ 'ਚ ਹੀ ਰਹਿੰਦੇ ਤੁਸੀਂ।
ਹਾਂਜੀ, ਕਿਤੇ ਜਗ੍ਹਾ ਤਾਂ ਹੈ ਨਹੀਂ, ਇੱਥੇ ਹੀ ਪੈਂਦੇ।
ਆਹ ਤੇਰਾ ਬਿਸਤਰਾ ਹੈ, ਆਹ ਬਾਪੂ ਦਾ ਬਿਸਤਰਾ ਬਾਜੀ, ਨਾਲ ਹੀ ਬਲਦੇਵ ਸਿੰਘ ਗਿੱਲ ਦਾ,
ਹਾਂਜੀ, ਇਹ ਕੋਈ ਦੇ ਗਿਆ ਕੰਬਲ ਗੱਦਾ, ਵਿਚਾਰਾ ਉਹਦਾ ਭਲਾ ਕਰੇ ਰੱਬ।
ਤੇ ਆਹ ਜਗਦੀਪ ਸਿੰਘ ਦਾ ਬੋਰੀ ਤੇ ਇੱਕ ਬੋਰੀ ਹੋਰ ਵਿਛਾਈ ਹੋਈ ਆ, ਦੋ ਬੋਰੀਆਂ ਦੇ ਉੱਤੇ ਪਿਆ ਜਗਦੀਪ। ਇਹ ਜ਼ਿਮੀਂਦਾਰ ਭਰਾਵਾਂ ਦੀ ਅੱਜ ਹਾਲਤ ਆ ਪੰਜਾਬ ਦੇ ਵਿੱਚ। ਤੁਸੀਂ ਜ਼ਮੀਨਾਂ ਵੇਚੀ ਤਾਂ ਜਾਂਦੇ ਆ, ਜ਼ਮੀਨਾਂ ਵੇਚ ਕੇ ਹੱਲ ਕੋਈ ਨਹੀਂ ਬਾਈ। ਇੱਕ ਪੀੜ੍ਹੀ ਨੇ ਜ਼ਮੀਨ ਵੇਚ ਕੇ ਖਾ ਲਈ, ਦੂਜੀ ਨੇ ਘਰ ਵੇਚ ਲਿਆ, ਤੀਜੇ ਹੁਣ ਆ ਪਏ ਨੇ ਸੜਕ ਤੇ। ਇੱਥੇ ਨਾ ਘਰ ਆ, ਨਾ ਬਾਰ ਆ, ਨਾ ਰਿਸ਼ਤੇਦਾਰ ਆ, ਨਾ ਕੋਈ ਭੈਣ ਆ, ਨਾ ਕੋਈ ਭਰਾ ਵਾ, ਕੋਈ ਰਿਸ਼ਤੇਦਾਰ ਨਹੀਂ ਇੱਥੇ। ਇੱਥੇ ਭਾਈ ਮਰੇ ਤੋਂ ਬਾਅਦ ਵੀ ਕਿਸੇ ਨੇ ਨਹੀਂ ਪੁੱਛਣਾ। ਆ ਪਿਆ ਵਾ ਜਗਦੀਪ, ਇਹੀ ਇਹ ਚਾਰ ਪੈਸੇ ਕਮਾਉਂਦਾ ਹੁੰਦਾ, ਇਹੀ ਜਗਦੀਪ ਦੇ ਹੱਥ 'ਚ ਚਾਰ ਛਿੱਲੜ ਹੁੰਦੇ, ਗੱਡੀਆਂ ਕਾਰਾਂ ਹੁੰਦੀਆਂ, ਕੋਠੀ ਪਾਈ ਹੁੰਦੀ। ਦੂਰ ਦਾ ਰਿਸ਼ਤੇਦਾਰ ਵੀ ਨੱਚ ਕੇ ਜਾਂਦਾ ਘਰੇ ਆ ਕੇ ਵਿਆਹ ਤੇ ਜਾਂ ਮੁੰਡੇ ਦੀ ਲੋਹੜੀ ਤੇ। ਮਰਨ ਵਾਲਾ ਪਿਆ ਹੁੰਦਾ ਉਦੋਂ ਕੋਈ ਨਹੀਂ ਪੁੱਛਦਾ ਭਾਈ। ਉਦੋਂ ਤਾਂ ਜਗਦੀਪ ਹੁਣੀ ਕੀੜਿਆਂ ਤੋਂ ਖਾਧੇ ਜਾ ਰਹੇ ਆ। ਆ ਸਾਰਾ ਥੱਲੇ ਵਾਲਾ ਹਿੱਸਾ ਕੀੜਿਆਂ ਨੇ ਖਾ ਲਿਆ ਜਗਦੀਪ ਦਾ, ਸਾਰਾ ਬਾਥਰੂਮ ਵਾਲੀ ਜਗ੍ਹਾ ਸਾਰੀ ਖਤਮ ਹੋ ਗਈ ਹੈ, ਹੈ ਹੀ ਨੀ ਗੀ। ਜਗਦੀਪ ਕੀ ਹੋਇਆ ਵੀਰੇ, ਰੋਈ ਜਾਂਦਾ ਤੂੰ? ਇੰਨੇ ਦਿਨ ਹੋ ਗਏ ਸੁੱਤਾ ਨੀ ਗਾ,
ਨੀਂਦ ਕਿੱਥੇ ਆਉਂਦੀ ਹੈ ਜੀ, ਹਾਏ ਹਾਏ ਕਰੀ ਜਾਂਦਾ ਨਾ ਮੈਂ।
ਦਿਨ ਰਾਤ ਚੀਕਾਂ ਮਾਰੀ ਜਾਂਦਾ,
ਆਈ ਦੇ ਜੀ ਕਮਾਲ ਰਹੀ
ਕਿਉਂ ਤੈਨੂੰ ਕੋਈ ਨਹੀਂ ਪੁੱਛਦਾ?
ਕੋਈ ਨਹੀਂ ਮੁਝੇ ਕੋ ਬਾਪੂ
ਇੱਕ ਬਾਪੂ ਹੈ ਬਸ। ਜਗਦੀਪ ਰੋ ਨਾ, ਕੋਈ ਨਾ, ਆਪਾਂ ਚੱਲਦੇ ਆਂ ਹਸਪਤਾਲ, ਆਪਾਂ ਦਾਖਲ ਕਰਾਉਂਦੇ ਆ, ਠੀਕ ਆ? ਬੁਖਾਰ ਤੇ ਤਪੀ ਜਾਂਦਾ ਤੂੰ ਤਾਂ ਯਾਰ।
ਇੰਨੇ ਦਿਨ ਹੋਏ ਉਹ ਖਾਂਦਾ ਨਹੀਂ ਗਈ।
ਕੁਛ ਨਹੀਂ ਖਾਧਾ?
ਲੈਟਰਿੰਗ ਡਰ ਲੱਗਦਾ, ਲੈਟਰਿੰਗ ਕਿਵੇਂ ਜਾਊਂਗਾ।
ਅੱਛਾ, ਲੈਟਰਿਨ ਕਿਵੇਂ ਜਾਵੇਂਗੇ, ਇਸ ਕਰਕੇ ਖਾਂਦਾ ਹੀ ਨਹੀਂਗਾ।
ਨਹੀਂ ਗੱਲ।
ਕੁਛ ਨਹੀਂ ਖਾਂਦਾ ਬਾਈ ਜੀ, ਚਾਹ ਕਹਿੰਦਾ ਪੀਂਦਾ, ਉਹ ਵੀ ਬਸ ਨਹੀਂ ਪੀਂਦਾ, ਬਸ ਇਹਨੇ ਬਚਦਾ
ਲਿਆ ਕੇ ਦਿੰਦਾ ਰੋਜ਼ ਇਹਨਾਂ ਨੂੰ ਫਿਰ।
ਨਹੀਂ ਨਹੀਂ ਬਾਪੂ, ਬਚੂਗਾ, ਕਿਉਂ ਨਹੀਂ ਬਚਣਾ ਇਹਨੇ, ਬਚੂਗਾ। ਆਪਾਂ ਚੱਲਦੇ ਆਂ ਲੈ ਕੇ, ਆਪਾਂ ਸਫਾਈ ਕਰਦੇ ਆਂ ਜ਼ਖਮਾਂ ਦੀ, ਇਹਨੇ ਠੀਕ ਹੋ ਜਾਣਾ, ਫਿਕਰ ਨਾ ਕਰ ਤੂੰ। ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ ਹੈ ਭਰਾਵੋ, ਕੋਈ ਨਹੀਂ ਕਿਸੇ ਦਾ ਬੇਲੀ ਇੱਥੇ। ਹਰ ਬੰਦਾ ਇੱਥੋਂ ਇੱਕ ਦੌੜ 'ਚ ਲੱਗਿਆ ਹੋਇਆ, ਕੋਈ ਨਹੀਂ ਦੇਖ ਰਿਹਾ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ ਪੈ ਰਿਹਾ ਕਿਸੇ ਨੂੰ। ਵੱਡੀ ਗੱਲ ਤਾਂ ਦੇਖੋ ਸਾਡਾ ਸਿਸਟਮ ਆ, ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਖੜੇ ਆ, ਗਿੱਲ ਰੋਡ ਦੇ ਉੱਤੇ ਖੜੇ ਆ, ਚੌਂਕ ਦੇ ਵਿੱਚ ਖੜੇ ਆ, ਨਹਿਰ ਦੇ ਪੁਲ ਤੇ ਖੜੇ ਆ, ਜਿਹੜਾ ਕਿ ਲੁਕਿਆ ਛੁਪਿਆ ਨਹੀਂ ਕਿਤੇ। ਇੱਥੋਂ ਦੀ ਵੱਡੇ ਅਫਸਰ, ਵੱਡੇ ਲੀਡਰ ਨਿਕਲਦੇ ਆ, ਪੁਲਿਸ ਇੱਥੇ ਬਾਰ-ਬਾਰ ਮਿੰਟ-ਮਿੰਟ ਗੇੜਾ ਦੇ ਰਹੀ ਆ। ਮਤਲਬ ਸਰਕਾਰੀ ਹਸਪਤਾਲ ਚੋਂ ਜਾ ਕੇ ਵੀ ਮੁੜਿਆ ਆ ਬੰਦਾ, ਉੱਥੇ ਵੀ ਕਿਸੇ ਨੇ ਬਾਂਹ ਨਹੀਂ ਫੜੀ, ਫਿਰ ਜਾਊ ਕਿੱਥੇ ਬੰਦਾ? ਅੱਜ ਤੱਕ ਹਸਪਤਾਲਾਂ ਦਾ ਕੋਈ ਹਾਲਾਤ ਬਦਲੇ? ਸਰਕਾਰੀ ਹਸਪਤਾਲ 'ਚ ਇੱਕ ਬੰਦਾ ਚਲਿਆ ਜਾਂਦਾ ਜਿਹਦੀ ਆਹ ਹਾਲਤ ਬਣੀ ਹੋਈ ਆ, ਉਹਨੂੰ ਵੀ ਉੱਥੇ ਢੋਈ ਨਾ ਮਿਲੇ, ਹੋਰ ਜਾਊ ਕਿੱਥੇ ਫਿਰ ਬੰਦਾ? ਫਿਰ ਸ਼ਰਮ ਆਉਣੀ ਚਾਹੀਦੀ ਆ ਪਿੰਡ ਦੇ ਲੋਕਾਂ ਨੂੰ ਜਿਹੜੇ ਨੂੰ ਜਾਣਦੇ ਨੂੰ। ਪਿੰਡ 'ਚ ਪਤਾ ਤੇਰੇ ਸਾਰੇ?
ਕਿਸੇ ਨੂੰ ਨਹੀਂ ਪਤਾ
ਕਿਉਂ ਤੂੰ ਦੋ ਮਹੀਨੇ ਤਿੰਨ ਮਹੀਨੇ ਤੋਂ ਇੱਥੇ ਪਿਆ, ਕੋਈ ਤਾਂ ਲੰਘਦਾ ਹੀ ਹੋਊ, ਦੇਖਦਾ ਹੀ ਹੋਊ ਵੀ ਆ ਪਿਆ ਬਲਦੇਵ।
ਬਾਈ ਜੀ। ਇੱਥੇ ਕੌਣ ਦੇਖਦਾ, ਕੋਈ ਨਹੀਂ ਕਿਸੇ ਨੂੰ ਦੀਦਾ ਨਿਕਲ ਜਾਂਦਾ।
ਨਹੀਂ ਤੂੰ ਪਿੰਡ 'ਚ ਦੱਸਿਆ ਨਹੀਂ ਕਿ ਇਹਨੂੰ ਗਿਆ ਨਹੀਂ ਮਦਦ ਮੰਗਣ ਕਿਸੇ ਕੋਲੇ?
ਮੈਂ ਪਰੌਣੇ ਨੂੰ ਦੱਸਿਆ ਜੀ।
ਨਹੀਂ ਪ੍ਰਾਹੁਣਾ ਤਾਂ ਲੱਗਾ ਪਿੰਡ 'ਚ ਆਪਦੇ ਸ਼ਰੀਕੇ ਕਬੀਲੇ 'ਚ।
ਨਹੀਂ ਜੀ, ਪਿੰਡ ਨੂੰ ਛੱਡ ਕੇ ਕਿੱਥੇ ਜਾਵਾਂ ਮਿੰਟ ਕੁ ਬਾਅਦ, ਮੈਂ ਇੱਥੇ ਕੋਲੇ ਬੈਠਾ ਚੌਵੀ ਘੰਟੇ।
ਬਾਪੂ ਤਿੰਨ ਮਹੀਨੇ ਹੋ ਗਏ, ਤਿੰਨ ਤਿੰਨ ਮਹੀਨਿਆਂ 'ਚ ਪਿੰਡ 'ਚ ਕਿਸੇ ਕੋਲੇ ਵੀ ਨਹੀਂ ਗਿਆ ਤੂੰ?
ਹਾਂਜੀ, ਨਹੀਂ ਜੀ, ਪਿੰਡ ਹੈ ਹੀ ਨਹੀਂ ਕੋਈ, ਕਿਹਦੇ ਕੋਲੇ ਜਾਵਾਂ ਜੀ?
ਨਾਲੇ ਤੁਸੀਂ ਕਹਿੰਦੇ ਇਹਦੇ ਭਰਾ ਚਾਚੇ ਹੈਗੇ, ਚਾਚੇ ਦੇ ਮੁੰਡੇ ਹੈਗੇ ਆ,
ਉਹ ਉਹ ਇੱਥੇ ਨਹੀਂ ਗੇ, ਬਾਹਰ ਨੇ ਜੀ।
ਬਾਹਰ ਰਹਿੰਦੇ ਆ। ਬਾਹਰ ਕਿਸੇ ਨੂੰ ਦੱਸਿਆ, ਫੋਨ ਕੀਤਾ ਬਾਹਰਲਿਆਂ ਨੂੰ ਪਤਾ ਵੀ ਤੁਹਾਡੀ ਆਹ ਹਾਲਤ ਆ?
ਨਹੀਂ ਜੀ, ਉਹ ਬਸ ਕੋਈ ਨਹੀਂ ਪੁੱਛਦਾ ਜੀ ਕੋਈ।
ਕੀ ਨਾਮ ਆ ਬਾਹਰਲਿਆਂ ਦਾ, ਕੀ ਨਾਮ ਆ?
ਮੇਰੇ ਚਾਚੇ ਦੇ ਮੁੰਡੇ ਦਾ ਨਾਮ ਹੈ ਚਰਨਜੀਤ ਸਿੰਘ, ਚਾਚੇ ਦੇ ਮੁੰਡੇ ਦਾ ਨਾਮ।
ਅੱਛਾ
ਦੋ ਉਹਦੇ ਮੁੰਡੇ ਆ, ਉਹ ਸ਼ੁਰੂ ਤੋਂ ਹੀ ਬਾਹਰ ਨੇ। ਉਹ
ਬਾਈ, ਕੋਈ ਤਾਂ ਬਾਂਹ ਫੜੋ ਯਾਰ, ਤੁਹਾਡਾ ਖੂਨ ਆ ਬਾਈ। ਬਾਈ ਚਾਹੇ ਰਿਸ਼ਤੇਦਾਰੀ ਨੂਰ ਦੀ ਆ, ਨੇੜ ਦੀ ਆ, ਬਾਈ ਆਪਣਾ ਯਾਰ।
ਨਾ ਬੰਦ ਨਹੀਂ ਨਾ ਨੂੰ ਬੰਦ ਨਹੀਂ।
ਬਾਈ ਤੁਸੀਂ ਨਾਲ ਜਾਣਾ ਬਾਪੂ, ਸਾਡੇ ਹਸਪਤਾਲ ਚੱਲੇ ਆਪਾਂ ਦਾਖਲ ਹੋਣਾ।
ਰੋਟੀ ਦਾ ਬਾਪੂ ਠੀਕ ਆ। ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਇਹ ਚਾਹੀਦਾ, ਪੈਸੇ ਨਹੀਂ ਚਾਹੀਦੇ।
ਬਾ ਕੋਈ ਨਾ ਬਾਪੂ, ਆਪਾਂ ਇਹਨੂੰ ਨਾਲ ਲੈ ਕੇ ਚੱਲਦੇ ਆ। ਗੱਡੀ 'ਚ ਪਾਓ, ਲਿਆਓ ਕੰਬਲ ਚੱਕ ਕੇ। ਆਹ ਬਾਪੂ ਵਾਲਾ ਕੰਬਲ ਹੀ ਲੈ ਲਾ, ਇਹ ਤੇ ਪਾ ਲੈਂਦੇ ਆ। ਬਾਪੂ ਹੁਣ ਤੈਨੂੰ ਵੀ ਉੱਥੇ ਨਾਲ ਰਹਿਣਾ ਪੈਣਾ, ਤੈਨੂੰ ਉੱਥੇ ਬੀੜੀ ਬੂੜੀ ਨਹੀਂ ਮਿਲਣੀ, ਕੋਈ ਫੇਰ ਨਾ ਕਹੀਂ।
ਕੋਈ ਨਾ ਜੀ, ਕੋਈ ਗੱਲ
ਇਹਦੇ ਕੋਲੇ ਰਹਿਣਾ, ਇਹਨੂੰ ਚਾਹੇ ਮਹੀਨਾ ਲੱਗੇ, ਦੋ ਮਹੀਨੇ ਲੱਗੇ, ਉੱਥੇ ਦਾਖਲ ਕਰਾਂਗੇ ਆਪਾਂ, ਇਹਦਾ ਇਲਾਜ ਕਰਾਵਾਂਗੇ।
ਕਿੱਥੇ ਲੱਗ
ਇੱਥੇ ਹੀ ਹਸਨਪੁਰ ਪਿੰਡ ਆ ਬਾਪੂ, ਲੁਧਿਆਣੇ ਆ, ਮੁੱਲਾਪੁਰ ਕੋਲੇ। ਉੱਥੋਂ ਫਿਰ ਹੱਥ ਹਾਂ ਮਨੁੱਖਤਾ ਦੀ ਸੇਵਾ ਤੋਂ ਆਏ ਆ ਅਸੀਂ ਬਾਪੂ ਲੈਣ ਇਹਨੂੰ।
ਵੇਖੋ ਮਾੜੇ।
ਬਹੁਤ ਬਹੁਤ ਧੰਨਵਾਦ ਬਾਈ ਜੀ ਸਾਰਿਆਂ ਦਾ ਜਿਹੜੇ ਤੁਸੀਂ ਖੜੇ ਹੋ ਇੱਥੇ, ਬਹੁਤ ਬਹੁਤ ਸ਼ੁਕਰੀਆ ਬਾਈ।
ਜਗਦੀਪ ਸਿੰਘ ਗਿੱਲ ਨੂੰ supneya da ghar ਲੈ ਆਏ ਆ ਜੀ ਮਨੁੱਖਤਾ ਦੀ ਸੇਵਾ ਤੇ। ਪਜਾਮਾ ਵੀ ਸਾਰਾ ਦੇਖੋ ਜੀ ਕੀੜਿਆਂ ਨਾਲ ਭਰਿਆ ਪਿਆ। ਬਸ ਵੀਰੇ, ਬਸ ਸਾਫ਼ ਕਰ ਦੇਣਾ ਆਪਾਂ ਸਾਰਾ ਹੁਣੇ ਹੀ।
ਆ ਆਏ ਲਗਾ ਲਓ।
ਹੂੰ।
ਓ ਓ ਓ ਓ ਆ ਆਏ, ਉਹ ਨਿਕਲਦਾ, ਉਹ ਨਿਕਲਦਾ।
ਕੀੜੇ
ਓ ਓ ਓ ਓ ਓ ਓ ਓ ਓ ਓਏ ਓਏ
ਹੋਰ ਨਹੀਂ ਖੋਲਦੇ, ਹੋਰ ਨਹੀਂ ਖੋਲਦੇ।
ਕੋਈ ਨਾ।
ਓਏ
ਬਾਬਾ ਬਾਬਾ ਬਾਬਾ।
ਓਏ, ਜਾਗੋ ਤੇ ਜਾਂਦਾ। ਓਏ, ਓ ਰੱਬਾ ਮੇਰਿਆ, ਓਏ ਓ ਬੰਦ ਕਰੋ ਆ
ਉਹਨੇ ਪੁੱਤ ਥੱਲੇ ਗਿਰ ਗਿਆ ਕੌਲੀ ਦੇ ਕੋਲ।
ਓ ਓ ਡਾਕਟਰ ਸਾਹਿਬ, ਡਾਕਟਰ ਸਾਹਿਬ, ਆਏ ਨਾ, ਓਏ ਆਏ ਨਾ, ਓਏ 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 ਆ
ਨਾ ਛੇੜਨਾ। ਐਡੇ ਐਡੇ ਮੋਟੇ ਕੀੜੇ ਜੀ, ਆਦਮਖੋਰ ਕੀੜੇ, ਵੀਰ ਦੀਆਂ
ਓਏ
ਸਾਰੀਆਂ ਉਹ ਸੈਂਸਿਟਿਵ ਅੰਗ ਪੱਟ ਵੱਢ ਵੱਢ ਕੇ ਖਾ ਗਏ ਨੇ।
ਆ ਓਏ ਓਏ
ਸਾਰੀ ਟੈਸਟੀਕਲ ਦੇ ਥੱਲੇ ਵਾਲੀ ਜਗ੍ਹਾ ਸਾਰੀ ਖਾ ਗਏ ਕੀੜੇ। ਕਾਲੇ ਕੀੜੇ ਨੇ, ਕੁੱਤਾ ਮੱਖੀ ਹੁੰਦੀ ਜਿਹੜੀ, ਉਹਦੇ ਕੀੜੇ ਨੇ ਇਹ।
ਆ ਓਏ
ਤੇ ਸਾਰੀ ਲੈਟਰਿਨ ਵਾਲੀ ਜਗ੍ਹਾ ਇੱਕ ਪਾਸੇ ਦਾ ਪੁੜਾ ਇਹਦਾ ਸਾਰਾ ਖਾ ਗਿਆ ਕੀੜੇ।
ਓਏ ਓਏ ਆ ਓਏ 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 ਰੱਬਾ, ਆ ਆ ਆ ਓਏ, ਰੱਬ ਦਾ ਕਰੀ ਡਾਕਟਰ ਸਾਹਿਬ, ਰੱਬ ਦਾ।
ਹਾਂ ਪੁੱਤ, ਹਾਂ, ਬਸ ਬਸ ਠੀਕ।